ਆ ਮੈਨੂੰ ਇੱਕ ਵਾਰੀ ਅੰਮ੍ਰਿਤਸਰ ਫੋਨ ਆਇਆ ਜੀ ਲੁਧਿਆਣੇ ਤੋਂ ਕਿ ਤੁਹਾਡੇ ਅੰਮ੍ਰਿਤਸਰ ਕਹਿੰਦੇ ਇੱਕ ਮੁੰਡਾ ਹੈ, ਸਾਡੀ ਕੁੜੀ ਦੀ ਉਸ ਲੜਕੇ ਨਾਲ ਰਿਸ਼ਤੇ ਦੀ ਗੱਲ ਕਰਾ ਦਿਓ। ਉਹ ਲੜਕੇ ਨੂੰ ਮੈਂ ਜਾਣਦਾ ਸਾਂ, ਫੋਨ ਤੇ ਮੈਂ ਸਮਝ ਗਿਆ। ਤੇ ਜਿਹਦਾ ਫੋਨ ਆਇਆ ਲੁਧਿਆਣਿਓਂ, ਮੈਂ ਉਹਨੂੰ ਨਾਲ ਹੀ ਜਵਾਬ ਦੇ ਦਿੱਤਾ। ਮੈਂ ਕਿਹਾ ਜੀ ਤੁਹਾਡਾ ਉਹਦਾ ਕੀ ਮੇਲ? ਤੁਹਾਡੀ ਢਾਈ ਸੌ ਗਜ ਦੀ ਕੋਠੀ ਡੇਢ ਦੋ ਕਰੋੜ ਦੀ ਲੁਧਿਆਣੇ 'ਚ, ਉਹ ਮੁੰਡੇ ਦਾ ਮੈਂ ਕਿਹਾ ਪੰਜਾਹ ਗਜ ਦਾ ਮਕਾਨ, ਆਖੋ ਸਤਨਾਮ, ਉਹ ਵੀ ਬਿਲਕੁਲ ਸਾਦਾ। ਮੈਂ ਕਿਹਾ ਤੁਹਾਡੇ ਵਿਹੜੇ ਚਾਰ ਚਾਰ ਗੱਡੀਆਂ ਖੜੀਆਂ ਹੁੰਦੀਆਂ। ਮੈਂ ਉਹਨੂੰ ਫੋਨ ਤੇ ਕਿਹਾ ਲੁਧਿਆਣੇ ਵਾਲਿਆਂ ਨੂੰ, ਮੈਂ ਕਿਹਾ ਉਹਦੇ ਕੋਲ ਸਕੂਟਰ ਹੈ, ਉਹ ਵੀ ਬਹੁਤਾ ਨਵਾਂ ਨਹੀਂ ਪੁਰਾਣਾ, ਮੁੰਡੇ ਕੋਲ ਅੰਮ੍ਰਿਤਸਰ। ਵੀ ਤੁਸੀਂ ਕਹਿੰਦੇ ਸਾਡੀ ਕੁੜੀ ਦੀ ਉਹ ਲੜਕੇ ਦਾ ਰਿਸ਼ਤੇ ਦੀ ਗੱਲ ਚਲਾ ਦਿਓ, ਤੁਸੀਂ ਕਿੱਥੇ ਉਹ ਕਿੱਥੇ? ਤੁਸੀਂ ਹੈਰਾਨ ਹੋਵੋਗੇ, ਸੰਗਤ ਰਾਗੀ ਨੂੰ ਦੇ ਜਾਂਦੀ ਕੁਝ, ਸੰਗਤ ਕੀਰਤਨੀਆਂ ਨੂੰ ਦੇ ਜਾਂਦੀ ਕੁਝ। ਕੀਰਤਨੀਆਂ ਕਦੀ ਨਾ ਸੋਚੇ ਕੋਈ ਮੈਂ ਕਦੇ ਪਹੁੰਚ ਗਿਆ। ਸੰਗਤ 'ਚ ਵੱਡੀਆਂ ਵੱਡੀਆਂ ਰੂਹਾਂ ਬੈਠੀਆਂ ਹੁੰਦੀਆਂ, ਐਮ ਏ ਵਾਲੀਆਂ ਵੀ, ਕੱਚੀ ਵਾਲੀਆਂ ਵੀ। ਮੈਂ ਕਿਹਾ ਜੀ ਤੁਹਾਡਾ ਉਹਦਾ ਕੀ ਮੇਲ? ਉਹ ਸਕੂਟਰ ਤੇ ਮੁੰਡਾ, ਸਾਦਾ ਜਿਹਾ ਮਕਾਨ ਬਿਲਕੁਲ ਦੋ ਚਾਰ ਪੰਜ ਲੱਖ ਦਾ, ਤੁਹਾਡੀ ਕੋਠੀ ਦੋ ਢਾਈ ਕਰੋੜ ਦੀ, ਕਾਰਾਂ ਚਾਰ ਚਾਰ ਬੂਹੇ ਲੱਗੀਆਂ, ਵੀ ਤੁਹਾਡਾ ਉਹਦਾ ਕੀ ਮੇਲ? ਯਕੀਨ ਜਾਣਿਓ ਮੈਨੂੰ ਉਹ ਲੁਧਿਆਣੇ ਦਾ ਪਰਿਵਾਰ ਕੀ ਕਹਿੰਦਾ, ਕਹਿੰਦੇ ਜੀ ਸਾਨੂੰ ਵੀ ਪਤਾ ਮੁੰਡੇ ਕੋਲ ਸਕੂਟਰ ਹੈ, ਕਹਿੰਦੇ ਸਾਨੂੰ ਵੀ ਪਤਾ ਮੁੰਡੇ ਦਾ ਮਕਾਨ ਪੰਜ ਸੱਤ ਲੱਖ ਦਾ ਹੀ ਹੈ। ਤੇ ਮੈਂ ਕਿਹਾ ਜੀ ਫਿਰ ਤੁਸੀਂ ਉੱਥੇ ਕੁੜੀ ਭੇਜੋਗੇ, ਉੱਥੇ ਉੱਥੇ ਰਿਸ਼ਤਾ ਮੰਗਣ ਡਏ ਹੋ? ਤੇ ਮੈਨੂੰ ਉਹ ਲੁਧਿਆਣਿਓਂ ਕੁੜੀ ਦਾ ਪਿਤਾ ਕਹਿੰਦਾ ਸਾਨੂੰ ਇੱਕ ਗੱਲ ਪਤਾ ਲੱਗੀ ਹੈ ਕਿ ਲੜਕੇ ਨੂੰ ਜਾਪ ਸਾਹਿਬ ਜ਼ਬਾਨੀ ਯਾਦ ਹੈ। ਨੋਟ ਕਰਿਓ, ਵੇਖੋ ਸੂਈ ਕਿੱਥੇ ਹੈ, ਸਭ ਪਕੜੋ ਚਰਨ ਕਹਿੰਦੇ ਸਾਨੂੰ ਪਤਾ ਲੱਗਿਆ ਵੀ ਲੜਕੇ ਨੂੰ ਜਾਪ ਸਾਹਿਬ ਜ਼ਬਾਨੀ, ਤੁਹਾਨੂੰ ਪਤਾ ਹੀ ਹੈ ਜਾਪ ਸਾਹਿਬ ਬੜਾ ਔਖਾ ਹੈ, ਹਰ ਇੱਕ ਨੂੰ ਨਹੀਂ ਜ਼ਬਾਨੀ ਕੰਠ ਹੁੰਦਾ, ਆਖੋ ਸਤਨਾਮ।
ਗੋਬਿੰਦ ਕੇ।
ਕਹਿੰਦੇ ਸਾਨੂੰ ਪਤਾ ਲੱਗਾ ਜਾਪ ਸਾਹਿਬ ਬੱਚੇ ਨੂੰ ਜ਼ਬਾਨੀ ਕੰਠ ਹੈ। ਤੇ ਕਹਿੰਦੇ ਜਿਹੜੇ ਬੱਚੇ ਨੂੰ ਗੁਰਬਾਣੀ ਨਾਲ ਇੰਨਾ ਪਿਆਰ ਹੈ ਕਿ ਜਾਪ ਸਾਹਿਬ ਵਰਗੀ ਬਾਣੀ ਜ਼ਬਾਨੀ ਕੰਠ ਹੈ, ਤੇ ਅਸੀਂ ਪੈਸਾ ਕੋਠੀਆਂ ਕਾਰਾਂ ਨਹੀਂ ਮੁੱਖ ਵੇਖੀਆਂ, ਅਸੀਂ ਬੱਚੇ ਦੀ ਗੁਰਮਤ ਵੇਖੀਏ, ਗੁਰੂ ਨਾਲ ਪਿਆਰ ਵੇਖਿਆ। ਜਿੱਥੇ ਗੁਰੂ ਨਾਲ ਪਿਆਰ ਹੋਏਗਾ ਉੱਥੇ ਕਾਰਾਂ ਵੀ ਆ ਜਾਣਗੀਆਂ, ਜਿੱਥੇ ਗੁਰੂ ਨਾਲ ਪਿਆਰ ਉੱਥੇ ਕੋਠੀਆਂ ਵੀ। ਤੁਸੀਂ ਸਾਡੀ ਉਸ ਵੇਲੇ ਸੰਗਤ ਜੀ ਯਕੀਨ ਜਾਣਿਓ ਫੋਨ ਦੇ ਉੱਤੇ ਮੇਰਾ ਸਿਰ ਝੁਕ ਗਿਆ। ਮੈਂ ਕਿਹਾ ਇਹ ਪਰਿਵਾਰ ਜਿੱਥੇ ਪਹੁੰਚਿਆ, ਆਮ ਬੰਦਾ ਰਿਸ਼ਤਾ ਕਰਨ ਵੇਲੇ ਪੜ੍ਹਾਈ ਵੇਖਦਾ, ਕੋਠੀ ਵੇਖਦਾ, ਮਾਇਆ ਵੇਖਦਾ, ਚਲੋ ਵੇਖੋ, ਪਰ ਆਹ ਚੀਜ਼ ਕੋਈ ਘੱਟ ਵੇਖਦਾ ਕਿ ਉਸ ਘਰ ਵਿੱਚ ਗੁਰੂ ਨਾਲ ਪਿਆਰ ਕਿੰਨਾ। ਆਖੋ ਸਤਨਾਮ, ਗੁਰਮਤਿ ਕਿੰਨੀ।